ਹਾਂਜੀ ਦਲਬਾਗ ਸਿੰਘ ਜੀ, ਜੋ ਅੱਜ ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਜੋ ਕੁਰਬਾਨੀ ਹੋਈ ਸੀ, ਸ਼ਹੀਦੀ ਦਿੱਤੀ ਸੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਜੈ ਕਿਸਾਨ।
ਸ਼ਹੀਦ ਆਜਮ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹ ਸਾਡੇ ਦੇਸ਼ ਦੇ ਉਹ ਯੋਧੇ ਸੀ ਜਿਨ੍ਹਾਂ ਨੇ ਕਰੋੜਾਂ ਦੇਸ਼ ਵਾਸੀਆਂ ਦੇ ਗਲੋਂ ਗੁਲਾਮੀ ਦਾ ਰੱਸਾ ਵੱਢ ਕੇ ਲਾਹ ਸੁੱਟਿਆ ਤੇ ਆਪਣੇ ਗਲ ਵਿੱਚ ਅੱਜ ਦੇ ਦਿਨ ਫਾਂਸੀ ਦਾ ਰੱਸਾ ਚੁੰਮ ਕੇ ਪਾਇਆ ਔਰ ਪੂਰੇ ਭਾਰਤ ਵਰਸ਼ ਨੂੰ ਆਜ਼ਾਦੀ ਦਵਾਈ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਸ਼ਹੀਦੀ ਦਿਹਾੜੇ ਦੇ ਉੱਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਯੋਧਿਆਂ ਨੂੰ ਅੱਜ ਯਾਦ ਕੀਤਾ ਗਿਆ।
ਅੱਜ ਯਾਦ ਕੀਤਾ ਗਿਆ ਵਾ, ਉਹਨਾਂ ਨੇ ਕੁਰਬਾਨੀ ਵੀ ਕੀਤੀ ਆ, ਪਰ ਅੱਜ ਅਸੀਂ ਫੇਰ ਹੀ ਵੇਖ ਰਹੇ ਆ ਕਿ ਜੋ ਲੋਕ ਨੇ, ਜੋ ਕਿਸਾਨ ਨੇ, ਜੋ ਜਵਾਨ ਨੇ, ਅਜੇ ਵੀ ਸੰਘਰਸ਼ ਕਰ ਰਹੇ ਆ, ਅਜੇ ਵੀ ਪੂਰੀ ਤਰ੍ਹਾਂ ਆਜ਼ਾਦੀ ਨਹੀਂ ਮਿਲੀ। ਕੀ ਕਹਿਣਾ ਚਾਹੋਗੇ?
ਜੋ ਅੱਜ ਕਿਸਾਨ ਤੇ ਜਵਾਨ ਜੰਤਰ ਮੰਤਰ ਤੇ ਜਵਾਨ ਆਪਣੇ ਹੱਕੀ ਮੰਗਾਂ ਲਈ ਬੈਠੇ ਨੇ, ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਕਿਸਾਨਾਂ ਨੇ ਡੇਢ ਸਾਲ ਦਾ ਸਮਾਂ ਪਹਿਲਾਂ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਤੇ ਹੁਣ ਫੇਰ ਖਨੌਰੀ ਬਾਰਡਰ, ਸਿੰਘੂ ਬਾਰਡਰ ਦੇ ਉੱਤੇ ਜੋ ਹਰਿਆਣਾ ਸਰਕਾਰ ਨੇ ਬੈਰੀਅਰ ਲਾ ਕੇ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ, ਇਹ ਤੋਂ ਇਹ ਦਰਸਾਉਣਾ ਚਾਹੁੰਦੇ ਨੇ ਵੀ ਤੁਹਾਡੀ ਜਿਹੜੀ ਕੁਰਬਾਨੀ ਹੈ, ਤੁਹਾਡੀ ਜਿਹੜੀ ਸ਼ਹਾਦਤ ਆ, ਉਹਨੂੰ ਅਸੀਂ ਨਹੀਂ ਸਮਝਦੇ।
ਹਾਂਜੀ।
ਪਰ ਕਿਸਾਨ ਤੇ ਜਵਾਨ ਜਿਹੜੇ ਆ ਆਪਣੇ ਸ਼ਹੀਦਾਂ ਨੂੰ ਨਿਰੰਤਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਨੇ। ਜਵਾਨਾਂ ਨੇ ਦੇਸ਼ ਦੀਆਂ ਸਰਹੱਦਾਂ ਤੇ ਆਪਣੀਆਂ ਛਾਤੀਆਂ ਡਾਹ ਕੇ ਪੈਟਨ ਟੈਂਕਾਂ ਨੂੰ ਤੋੜ ਕੇ ਹਮੇਸ਼ਾ ਦੁਸ਼ਮਣ ਦਾ ਮੂੰਹ ਮੋੜਿਆ ਤੇ ਦੇਸ਼ ਦੀ ਰੱਖਿਆ ਕੀਤੀ। ਕਿਸਾਨਾਂ ਨੇ ਰਾਤ ਦਿਨੇ, ਮਜ਼ਦੂਰਾਂ ਨੇ ਤੇ ਕਿਸਾਨਾਂ ਨੇ ਰਾਤ ਦਿਨੇ ਮਿਹਨਤ, ਕੜੀ ਮਿਹਨਤ ਕਰਕੇ ਹਰੀ ਕ੍ਰਾਂਤੀ ਲਿਆ ਕੇ ਇਹ ਦੇਸ਼ ਨੂੰ ਹਮੇਸ਼ਾ ਉੱਪਰ ਚੁੱਕਿਆ, ਜਿਹਦੇ ਵਿੱਚ ਇਸ ਦੇਸ਼ ਦੇ ਇੱਕ ਹੀ ਚੰਗੇ ਸੁਲਝੇ ਪ੍ਰਧਾਨ ਮੰਤਰੀ ਸ੍ਰੀ ਲਾਲ ਬਹਾਦਰ ਸ਼ਾਸਤਰੀ, ਜਿਨ੍ਹਾਂ ਨੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ। ਪਰ ਅੱਜ ਦੇ ਜਿਹੜੇ ਹੁਕਮਰਾਨ ਨੇ ਉਹ ਜਵਾਨਾਂ ਨੂੰ ਤੇ ਕਿਸਾਨਾਂ ਨੂੰ ਭੁੱਲ ਗਏ ਨੇ, ਪਰ ਸਮਾਂ ਆਏਗਾ ਇਹਨਾਂ ਨੂੰ ਉਸ ਚੀਜ਼ ਦਾ ਜਿਹੜਾ ਹਰਜਾਨਾ ਹੈ ਭੁਗਤਣਾ ਪਏਗਾ।
ਬੋਲੇ ਸੋ ਨਿਹਾਲ।
ਅੱਜ ਸਾਰੇ ਜਵਾਨ ਇਕੱਠੇ ਹੋਏ ਜੇ, ਉਹਨਾਂ ਨੂੰ ਯਾਦ ਕਰ ਰਹੇ ਸ਼ਹੀਦਾਂ ਨੂੰ, ਤੇ ਆਪਣੀ ਜਿਹੜੀ ਇਹ ਟੀਮ ਆ ਇਹਨਾਂ ਦੇ ਘਰੇ ਸਾਰਿਆਂ ਦੇ ਦੱਸ ਦਿਓ, ਉਹਦੇ ਨਾਂ ਦੱਸੋ ਸਾਰਿਆਂ ਦਾ।
ਅੱਜ Veteran Welfare Organisation India vice president Punjab Subedar Major Dilbag Singh, airport road ਤੇ ਅਸੀਂ ਇਕੱਤਰਤ ਹੋਏ ਇਹਨਾਂ ਸ਼ਹੀਦਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਤੇ ਦੇਣ ਵਾਸਤੇ ਔਰ ਯਾਦ ਕੀਤਾ ਗਿਆ। शहीदों की चिता पर लगेंगे हर बरस मेले, वतन पे मर मिटने वालों का बाकी यही निशां होगा। ਇਹ ਸ਼ਹੀਦੋਂ ਦਾ ਜਿਹੜਾ ਵਾ ਬਹੁਤ ਵੱਡਾ ਪਰ ਉਪਕਾਰ ਇਸ ਦੇਸ਼ ਉੱਤੇ, ਜਿਹਨੂੰ ਅੱਜ ਹੀ ਯਾਦ ਕੀਤਾ। ਮੇਰੇ ਨਾਲ ਕੈਪਟਨ ਤਰਸੇਮ ਸਾਹਿਬ ਔਰ ਹੌਲਦਾਰ ਤਰਸੇਮ ਸਿੰਘ ਔਰ ਕੈਪਟਨ ਵੀਰੂ ਸਾਹਿਬ ਪੀਆਰਓ ਡਿਸਟ੍ਰਿਕਟ ਅੰਮ੍ਰਿਤਸਰ, ਸੂਬੇਦਾਰ ਖੇੜਾ ਸਾਹਿਬ ਏਰੀਆ ਇੰਚਾਰਜ ਔਰ ਕੈਪਟਨ ਮੰਗਲ ਸਿੰਘ ਸਾਹਿਬ ਸਾਡੇ ਕੈਸ਼ੀਅਰ ਔਰ ਕੋਆਰਡੀਨੇਟਰ ਔਰ ਪ੍ਰੇਮ ਸਾਹਿਬ, ਮਨਜੀਤ ਸਾਹਿਬ ਔਰ ਡਿਸਟ੍ਰਿਕਟ ਕੈਸ਼ੀਅਰ ਕੈਪਟਨ ਨਿਰਮਲ ਸਾਹਿਬ ਔਰ ਸਰਜਿੰਦਰ ਸਾਹਿਬ, ਅਵਤਾਰ ਸਾਹਿਬ ਔਰ ਸੂਬੇਦਾਰ ਜੋਗਿੰਦਰ ਸਾਹਿਬ, ਇਹ ਅੱਜ ਮੇਰੇ ਨਾਲ ਇੱਥੇ ਇਕੱਤਰਤ ਹੋਏ ਨੇ। ਇਹਨਾਂ ਨੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ
ਹਾਂਜੀ।
ਤੇ ਇਹ ਉਹ ਸ਼ਹੀਦ ਹਨ ਜਿਨ੍ਹਾਂ ਨੇ ਅੱਜ ਜੋ ਦੇਸ਼ ਬੁਲੰਦੀਆਂ ਨੂੰ ਛੂਹ ਰਿਹਾ ਹੈ, ਇਹ ਦੇਸ਼ ਦੀ ਨੀਂਹ ਵਿੱਚ ਇਹਨਾਂ ਦਾ ਪਵਿੱਤਰ ਤੇ ਮਹਾਨ ਖੂਨ ਹੈ। ਪਰ ਉਸ ਸਮੇਂ ਵੀ ਦੇਸ਼ ਦੇ ਬਣਨ ਵਾਲੇ ਹੁਕਮਰਾਨਾਂ ਨੇ ਸਮੇਂ ਤੋਂ ਪਹਿਲਾਂ ਇਹਨਾਂ ਨੂੰ ਇਸ ਧਰਤੀ ਤੋਂ ਜਾਣ ਵਾਸਤੇ ਜਿਹੜਾ ਵਾ ਕਿਤੇ ਨਾ ਕਿਤੇ ਵਿਊ ਛੱਡਿਆ ਸੀ। ਇਹ ਹਮੇਸ਼ਾ ਹੀ ਸੱਚ ਹੱਕ ਤੇ ਲੜਨ ਵਾਲਿਆਂ ਦੇ ਨਾਲ ਧੱਕੇਸ਼ਾਹੀ ਹੁੰਦੀ, ਜੋ ਅੱਜ ਵੀ ਕਿਸਾਨਾਂ ਤੇ ਜਵਾਨਾਂ ਨਾਲ ਹੋ ਰਹੀ।
ਅੱਛਾ ਜੀ, ਇਹ ਰਾਜਗੁਰੂ, ਸੁਖਦੇਵ, ਭਗਤ ਸਿੰਘ ਜੀ ਦੇਸ਼ ਵਾਸਤੇ ਇਹਨਾਂ ਨੇ ਸ਼ਹੀਦੀ ਕੀਤੀ, ਆਪਣੀ ਜਾਨ ਗਵਾਈ। ਹੁਣ ਇੱਥੇ ਤੁਸੀਂ ਇਹਨਾਂ ਦੇ ਜੋ ਪਰਿਵਾਰ ਨੇ ਅੱਗੋਂ ਉਹਨਾਂ ਦੀ ਉਹਨਾਂ ਦੀ ਸਥਿਤੀ ਕੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀ ਕੀਤੀ ਆ, ਦੇਸ਼ ਲਈ ਸ਼ਹਾਦਤ ਦਿੱਤੀ ਹੈ, ਨਿਰਸਵਾਰਥ ਹੋ ਕੇ, ਕਿਸੇ ਸਵਾਰਥ ਦਾ ਲਾਹਾ ਲੈਣ ਲਈ ਨਹੀਂ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਆਵਾਮ ਹੈ ਉਹਨੇ ਹੀ ਦੇਖਣਾ ਹੈ, ਹੁਕਮਰਾਨ ਨੇ ਕਦੇ ਨਹੀਂ ਦੇਖਣਾ। ਤੇ ਜਿਨ੍ਹਾਂ ਨੇ ਹੁਕਮਰਾਨਾਂ ਨੇ ਤਖਤ ਸਾਂਭ ਲਏ, ਉਹਨਾਂ ਦੇ ਪਰਿਵਾਰਾਂ ਦੇ ਕੱਪੜੇ ਵੀ ਬਾਹਰਲੇ ਦੇਸ਼ਾਂ 'ਚ ਧੁੱਪਦੇ ਰਹੇ ਤੇ ਧੁੱਪਣ ਡਏ ਨੇ। ਪਰ ਇਹ ਰਾਜਗੁਰੂ, ਸੁਖਦੇਵ ਤੇ ਸ਼ਹੀਦ ਭਗਤ ਸਿੰਘ, ਇਹਨਾਂ ਦੇ ਪਰਿਵਾਰ ਅੱਜ ਉਸੇ ਕੰਡੀਸ਼ਨ 'ਚ ਨੇ ਜਿਹੜੀ ਕੰਡੀਸ਼ਨ 'ਚ ਅੱਜ ਆਮ ਜਨਤਾ ਹੈ। ਤੇ ਇਹਨਾਂ ਦੇ ਪਰਿਵਾਰਾਂ ਨੂੰ ਦੇਖਣਾ ਆਮ ਜਨਤਾ ਦਾ ਫਰਜ਼ ਹੈ ਕਿ ਐਡੇ ਵੱਡੇ ਯੋਧੇ ਨੇ ਗੁਲਾਮੀਆਂ ਦਾ ਰੱਸਾ ਵੱਢ ਕੇ ਤੇ ਆਪਣੇ ਗਲ 'ਚ ਫਾਂਸੀ ਦਾ ਰੱਸਾ ਪਾਇਆ, ਤੇ ਇਹਦਾ ਸ਼ੇਅ ਜਨਤਾ ਨੇ ਦੇਣਾ, ਨਾ ਕਿ ਕਿਸੇ ਹੁਕਮਰਾਨ ਨੇ ਦੇਣਾ। ਹੁਕਮਰਾਨ ਤੇ ਫੋਟੋਆਂ ਲਾ ਕੇ ਪਿੱਛੇ ਇਹਨਾਂ ਦੇ ਮੁਰਲ ਬਣਾ ਕੇ ਆਪਣਾ ਰਾਜ ਸਿੱਧ ਕਰਦੇ ਨੇ, ਨਾ ਕਿ ਪਰਿਵਾਰ ਨੂੰ ਦੇਖਦੇ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਦੀ ਸਾਬਕਾ ਸੈਨਿਕ ਸੈਨਿਕ ਵੈਲਫੇਅਰ ਸੁਸਾਇਟੀ, ਸੈਨਿਕ ਵੈਲਫੇਅਰ ਅਟਾਰੀ ਸੁਸਾਇਟੀ ਔਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਸ਼ਹੀਦਾਂ ਨੂੰ ਅੱਜ ਭਾਵਭਿੰਨੀ ਸ਼ਰਧਾਂਜਲੀ ਤੇ ਯਾਦ ਕੀਤਾ ਗਿਆ ਔਰ ਇਹ ਸਾਬਕਾ ਸੈਨਿਕ ਜਥੇਬੰਦੀਆਂ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨਾਲ ਜ਼ਰੂਰ ਸਮੇਂ-ਸਮੇਂ ਨਾਲ ਮੇਲ ਕਰਦੀਆਂ ਤੇ ਕਰਦੀ ਰਹੇਗੀ।